ਸਤਿ ਸ਼੍ਰੀ ਅਕਾਲ ਜੀ। ਆ ਹੁਣ ਆਪਾਂ ਬਣਾਉਣੇ ਆ ਥੋੜ੍ਹੇ ਜਿਹੇ ਬੱਚਿਆਂ ਵਾਸਤੇ, ਕਹਿੰਦੇ ਨੂਡਲ ਖਾਣ ਨੂੰ ਦਿਲ ਕਰਦਾ, ਆਪਾਂ ਬਣਾਉਣੇ ਆ ਇੰਡੀਅਨ ਸਟਾਈਲ, ਆਪਣੇ ਪੰਜਾਬੀ ਸਟਾਈਲ ਨਾਲ ਨੂਡਲ। ਕੀ ਕਹਿੰਦੇ ਹੁੰਦੇ ਆਪਣੇ ਉੱਥੇ? ਚਾਮੀ ਜਾਮੀ ਚੌਮੀ ਚੌਮੀ ਬਣਾਉਣੇ।
ਚੌਮਿਨ।
ਇਹ ਆਪਣੇ ਬਣਾਉਣੇ ਆਪਣਾ ਇੰਡੀਅਨ ਸਟਾਈਲ ਨਾਲ। ਤੇ ਉਹਦੇ ਵਾਸਤੇ ਆ ਨੂਡਲ ਜਿਹੜੇ ਆ ਮੈਂ ਪਾਣੀ 'ਚ ਭੇਂ ਕੇ ਰੱਖ ਲਏ ਸੀਗੇ, ਤਕਰੀਬਨ ਪੰਦਰਾਂ ਵੀਹ ਮਿੰਟ ਇਹਨਾਂ ਨੂੰ ਭੇਂ ਕੇ ਰੱਖੋ। ਸਬਜ਼ੀਆਂ ਉਹੀ ਜਿਹੜੀ ਤੁਹਾਡੇ ਕੋਲ ਘਰੇ ਪਈ, ਕੋਈ ਨਹੀਂ ਇੱਦਾਂ ਦਾ। ਗੰਢਾ ਪਿਆ ਸੀ ਮੇਰੇ ਕੋਲ, ਅਦਰਕ ਆ, ਲਸਣ ਆ, ਆਹ ਗੰਢੇ ਕੱਟੇ, ਗਾਜਰ ਪਈ ਆ, ਥੋੜ੍ਹੀ ਜਿਹੀ ਬਰੋਕਲੀ ਸੀਗੀ ਆ, ਸ਼ਿਮਲਾ ਮਿਰਚਾਂ ਪਈਆਂ ਵਾ, ਕੈਪਸਨ, ਧਨੀਆ ਪਾ ਲਓ, ਪੂਦਨਾ ਪਾ ਲਓ। ਬਸ ਅੱਜ ਉਹ ਆਂਡਾ ਜ਼ਰੂਰੀ ਆ ਇਹਦੇ ਵਿੱਚ, ਆਂਡੇ ਤੋਂ ਬਿਨਾਂ ਗੱਲ ਨਹੀਂ ਬਣਦੀ। ਤੇ ਇਹਦੇ ਵਿੱਚ ਵੀ ਆਪਾਂ ਚਲਾਤਾ ਫਾਨਾ ਰੱਖ ਕੇ, ਇਹਦੇ ਵਿੱਚ ਪਾਉਂਦੇ ਆ ਥੋੜ੍ਹਾ ਜਿਹਾ ਤੇਲ। ਤੇਲ ਪਾਇਆ, ਇਹ ਦੇਖੋ ਤੁਸੀਂ, ਹੁਣ ਇਹ ਤੁਹਾਡੇ ਇਹ ਮਿੰਟਾਂ ਦੀ ਗੇਮ ਆ, ਦੋ ਮਿੰਟ ਦੇ ਵਿੱਚ ਖਾਣਾ ਤਿਆਰ। ਕੋਈ ਇਹਦੇ ਵਿੱਚ ਉਹ ਇਹ ਨਹੀਂ ਵੀ ਬੜਾ ਲੰਮਾ ਪੰਗਾ ਨਾ, ਇਹ ਤੁਹਾਡੇ ਸਾਹਮਣੇ ਆਪਾਂ ਦੋ ਮਿੰਟ ਦੇ ਵਿੱਚ ਤਿਆਰ ਕਰ ਦੇਣਾ। ਲਓ ਜੀ, ਤੇਲ ਗਰਮ ਹੋ ਗਿਆ। ਤੇਲ ਗਰਮ ਹੁੰਦਿਆਂ ਸਾਰ ਹੀ ਆਂਡਾ ਫੈਂਟ ਲਿਆ ਆਪਾਂ। ਆਂਡਾ ਫੈਂਟ ਲਿਆ, ਇਹਨੂੰ ਇਹਦੇ ਵਿੱਚ ਥੋੜ੍ਹਾ ਜਿਹਾ ਪਾ ਤਾ, ਕਿਉਂਕਿ ਫਰਾਈ ਪੈਨ ਮੇਰੇ ਕੋਲ ਜਿਹੜਾ ਛੋਟਾ ਹੈ ਤਾਂ ਉਹਨੇ ਥੋੜ੍ਹੇ ਥੋੜ੍ਹੇ ਕਰਕੇ ਬਣਾਉਣੇ, ਜ਼ਿਆਦਾ ਨਹੀਂ ਇੱਕ ਵਾਰੀ ਪਾਉਣੇ ਹੈ ਨਾ, ਆਪਾਂ ਦੋ ਵਾਰੀ ਕਰਕੇ ਬਣਾ ਲੈਣੇ ਆ। ਥੋੜ੍ਹਾ ਜਿਹਾ ਆਂਡਾ ਪਾ ਦਿੱਤਾ। ਲਓ ਜੀ, ਆਂਡੇ ਨੂੰ ਨਾ ਇੱਦਾਂ ਪੱਕ ਲੈਣ ਦੇਣਾ ਥੋੜ੍ਹਾ ਜਿਹਾ। ਲਓ ਜੀ, ਜਦੋਂ ਹੁਣ ਹੋ ਗਿਆ ਆਂਡਾ ਥੋੜ੍ਹਾ, ਦੇਖੋ ਕਿਆ ਜ਼ਬਰਦਸਤ ਚੀਜ਼ ਬਣੀ। ਆਂਡਾ ਹੋ ਗਿਆ, ਇਹਦੇ ਵਿੱਚ ਥੋੜ੍ਹਾ ਜਿਹਾ ਸਿੱਟੋ ਲਸਣ, ਅਦਰਕ ਆ ਪਾਤੀਆਂ ਆਪਾਂ ਜੀ। ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਗੰਢੇ ਪਾਤੇ, ਬਰੋਕਲੀ ਪਾਤੀ ਹੈ, ਥੋੜ੍ਹੀਆਂ ਜਿਹੀਆਂ 'ਚ ਗਾਜਰਾਂ ਪਾਤੀਆਂ। ਠੀਕ ਹੈ ਜੀ, ਇੰਨਾ ਕੁ ਸਮਾਨ ਪਾ ਕੇ ਨਾ, ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਥੋੜ੍ਹੀਆਂ ਕੱਚੀਆਂ, ਜਿਹਨਾਂ ਨੂੰ ਜ਼ਿਆਦਾ ਟਾਈਮ ਲੱਗਦਾ, ਆਪਾਂ ਉਹ ਪਹਿਲਾਂ ਪਾ ਦੇਣੀ ਹੈ ਨਾ। ਇਹਨਾਂ ਨੂੰ ਹੁਣ ਥੋੜ੍ਹਾ ਜਿਹਾ ਭੁੰਨ ਲੈਣਾ, ਇਹਨਾਂ ਨੂੰ ਥੋੜ੍ਹਾ ਜਿਹਾ ਨਾ ਇਸੇ ਤਰ੍ਹਾਂ ਹੀ ਫਰਾਈ ਕਰ ਲਿਆ ਥੋੜ੍ਹਾ ਜਿਹਾ, ਕਿਉਂਕਿ ਇਹਦੇ ਵਿੱਚ ਗੰਢੇ ਪਾਤੇ ਆ, ਬਰੋਕਲੀ ਪਾਤੀ ਆ, ਗਾਜਰਾਂ ਨੂੰ ਥੋੜ੍ਹੀਆਂ ਜਿਹੀਆਂ ਭੁੱਜ ਜਾਣਗੀਆਂ ਨਾ, ਉਹਨਾਂ ਟੇਸਟ ਵਧੀਆ ਬਣੂਗਾ। ਇਹ ਥੋੜ੍ਹੀ ਜਿਹੀ ਸੋਇਆ ਸੌਸ ਹੈ, ਇੱਧਰੋਂ ਖੋਲ੍ਹਣਾ, ਵਾਹ ਬੜਾ ਚੀਜ਼ ਹੈ। ਲਓ ਜੀ, ਇਹ ਭੁੱਜੀ ਜਾਂਦੇ ਆ, ਧੂੰਆਂ ਕਰਦਾ। ਇਹਨੂੰ ਗੱਲ ਥੋੜ੍ਹਾ ਜਿਹਾ ਤੇਜ਼, ਇਹਨੂੰ ਲਓ ਖੋਲ, ਅਲਮਾਰੀਆਂ ਖੋਲ ਲਓ, ਬੂਹੇ ਬਾਰੀਆਂ।
ਐਂ ਕਰਕੇ ਇਹਦੀ ਘਿੱਚੀ ਵਿੱਚ ਜੀ ਕਰਾਈ ਜਾਓ। ਮਾੜਾ ਜਿਹਾ ਭੁੱਜ ਗਿਆ, ਇਹਨੂੰ ਗਾਲਣੇ ਨਹੀਂ ਚੀਜ਼ ਕੋਈ ਵੀ। ਇਹ ਹੋ ਗਿਆ ਨਾ ਜਦੋਂ ਆਪਣਾ, ਮਾੜਾ ਜਿਹਾ ਇਹਦੇ ਵਿੱਚ ਸੁੱਟੋ ਕੜੇਚ ਪੂਰੀ ਕਰਕੇ ਨੂਡਲ ਥੋੜੇ ਜਿਹੇ। ਤੇ ਇੰਨਾ ਕੰਮ ਆ। ਲਓ ਜੀ, ਨੂਡਲ ਸਿੱਟੇ, ਹੁਣ ਇਹਨਾਂ ਨੂੰ ਹਿਲਾਈ ਜਾਓ ਕਿਉਂਕਿ ਚੁੱਲ੍ਹਾ ਤੇਜ਼ ਆ, ਮੇਰਾ ਫਰਾਈ ਪੈਨ ਨਿੱਕਾ ਵਾ, ਥੋੜ੍ਹੇ ਜਿਹਾ ਇਹਦੇ ਵਿੱਚ ਹਿਲਾਉਣ ਦੀ ਪ੍ਰੋਬਲਮ ਹੈ। ਵੈਸੇ ਵੱਡਾ ਫਰਾਈ ਪੈਨ ਹੋਵੇ ਨਾ, ਉਹਦੇ ਵਿੱਚ ਵਧੀਆ ਹੋਰ ਵੀ। ਇਹਦੇ ਵਿੱਚ ਆਪਾਂ ਹੁਣ ਪਾਤਾ ਥੋੜਾ ਜਿਹਾ, ਦੇਖੋ, ਮਾੜੀ ਜੀ ਹਲਦੀ ਤੇ ਆਪਣਾ ਥੋੜਾ ਜਿਹਾ ਗਰਮ ਮਸਾਲਾ ਤੇ ਮਾੜਾ ਜਿਹਾ ਲੂਣ, ਜਿੰਨਾ ਕੁ ਤੁਸੀਂ ਖਾਂਦੇ ਆ। ਜਿੱਦਾਂ ਮੈਂ ਹਰ ਵੀਡੀਓ 'ਚ ਕਹਿੰਦਾ, ਜਿੱਦਾਂ ਦਾ ਤੁਹਾਨੂੰ ਚੰਗਾ ਲੱਗਦਾ। ਇਹਨੂੰ ਹੁਣ ਹਿਲਾਓ, ਇਹਨੂੰ ਪਕਾਓ। ਜਿਹੜੇ ਨੂਡਲ ਵੀ ਥੋੜੇ ਜਿਹਾ ਪੱਕ ਜਾਣਾ ਨਾ ਨਾਲ, ਰੰਗ ਬਰੰਗੇ। ਦੇਖੋ, ਇਹ ਆਪਣੇ ਕਰੀ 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 ਮਦਰਾਸ ਜਿਹਨੂੰ ਕਹਿੰਦੇ ਆ, ਮਿਕਸ ਹੁੰਦਾ। ਇਹ ਸਾਰੇ ਮਸਾਲੇ ਆਪਣੇ ਹੁੰਦੇ ਆ ਤਕਰੀਬਨ ਆਮ। ਗੋਰੇ ਗੋਰੇ ਵਰਤਦੇ ਇਹਨਾਂ ਨੂੰ। ਥੋੜਾ ਜਿਹਾ ਇਹ ਪਾਤਾ। ਇਹ ਹੈਗੀ ਹੈ ਜੀ ਸੋਇਆ ਸੌਸ, ਥੋੜੀ ਜਿਹੀ ਇਹ ਪਾ ਦਿਓ, ਇਹਦੇ ਨਾਲ ਟੇਸਟ ਬਹੁਤ ਸੋਹਣਾ ਬਣਦਾ। ਲਓ ਜੀ, ਕਿਉਂਕਿ ਇਹ ਥੋੜੀ ਜਿਹੀ ਲੂਣ ਵਾਲੀ ਹੁੰਦੀ, ਨਮਕੀਨ ਹੁੰਦੀ ਹੈ, ਇਸ ਕਰਕੇ ਨਾ ਲੂਣ ਜਿਹੜਾ ਥੋੜਾ ਪਾਇਓ ਪਹਿਲਾਂ। ਆਹ ਜੀ, ਆਹ ਦੇਖੋ ਨੂਡਲ ਜਿਹੜੇ ਆ, ਉਹ ਜਿਹੜੀ ਸ਼ਿਮਲਾ ਮਿਰਚ ਵਗੈਰਾ ਕੱਟ ਕੇ ਰੱਖੀ ਸੀ, ਉਹ ਵੀ ਆਪਾਂ ਵਿੱਚ ਪਾਤੀ ਆ। ਸਭ ਕੁਝ ਰੈਡੀ ਆ। ਕੁੱਤੀ ਕਿੱਥੇ ਬਸ ਇਹਨੂੰ ਮਾੜਾ ਜਿਹਾ ਭੁੰਨਣਾ ਵਾ ਚੰਗੀ ਤਰ੍ਹਾਂ ਥੋੜਾ ਜਿਹਾ। ਦੇਖੋ, ਹੈਨਾ, ਆਹ ਦੇਖੋ, ਕਿਉਂਕਿ ਇਹਨੂੰ ਮਾੜਾ ਜਿਹਾ ਜਦੋਂ ਭੁੱਜ ਗਿਆ ਨਾ, ਇਹਦਾ ਟੇਸਟ ਦੇਖੋ ਕਿਆ ਜ਼ਬਰਦਸਤ ਬਣਨਾ। ਇਹ ਰੇਹੜੀਆਂ ਦੀ ਜਿਹੜੀ ਤੁਹਾਨੂੰ ਆਦਤ ਪਈ ਆ ਨਾ, ਛੁੱਟ ਜਾਣੀ ਆ ਜਦੋਂ ਤੁਸੀਂ ਇਹਨੂੰ ਖਾਓਗੇ, ਹੈਨਾ, ਪਤਾ ਜਾਣਾ ਲੱਗ ਗਿਆ। ਆਹ ਦੇਖੋ, ਮਾੜਾ ਜਿਹਾ ਚੈੱਕ ਕਰਦਾ ਲੂਣ, ਕਿਆ ਬਾਤ ਹੈ, ਟੇਸਟੀ ਆ। ਆ ਦੇਖੋ, ਹੁਣ ਤੁਹਾਨੂੰ ਦਿਖਾਉਣਾ ਇੱਥੇ ਦੀ ਪਲੇਟਿੰਗ ਕਰਕੇ। ਇਹ ਭੁੱਜ ਗਿਆ ਨਾ ਜਦੋਂ ਇਹਨੂੰ, ਆਹ ਦੇਖੋ, ਹੁਣ ਇਹਨੂੰ ਪਾਓ ਇੱਥੇ। ਪਲੇਟ ਲਾਈ ਹੈ, ਤੁਹਾਨੂੰ ਦਿਖਾਉਣਾ। ਆਹ ਕਿਆ ਮਜ਼ੇਦਾਰ, ਦੇਖੋ ਰੰਗੀਨ, ਜਿੱਦਾਂ ਆਪਣੇ ਕਲਰ ਫਿਲਮਾਂ ਹੁੰਦੀਆਂ ਸੀ ਨਾ। ਉੱਤੇ ਪਾਓ ਥੋੜਾ ਜਿਹਾ ਅਦਰਕ, ਉੱਤੇ ਪਾਓ ਇਹਦੇ ਧਨੀਆ। ਕਿਉਂ ਜੀ? ਤੇ ਆਹ ਦੇਖੋ, ਆਹ ਹੋ ਗਿਆ ਆਪਣੇ ਨੂਡਲ ਤਿਆਰ। ਘਰੇ ਬਣਾ ਕੇ ਖਿਲਾਓ ਨਿਆਣਿਆਂ ਨੂੰ ਤਾਜ਼ੀਆਂ ਚੀਜ਼ਾਂ, ਮਜ਼ਾ ਆ ਜਾਊਗਾ। ਓਕੇ ਜੀ।